ਖਾਲਸਾ ਏਡ ਵੱਲੋਂ ਮੁੜ ਵਸੇਬਾ ਪ੍ਰੋਜੈਕਟ ਤਹਿਤ ਬਿਆਸ ਦਰਿਆ ਦੇ ਟੁੱਟੇ ਬੰਨ੍ਹ ਨੂੰ ਮੁੜ ਤੋਂ ਬਣਾਉਣ ਅਤੇ ਹੋਰ ਮਜ਼ਬੂਤ ਦੇਣ ਦੇ ਲਈ ਸੁਲਤਾਨਪੁਰ ਲੋਧੀ ਦੇ 16 ਟਾਪੂਨੁਮਾ ਪਿੰਡਾਂ ਨੂੰ ਦੇਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਦੱਸ ਦਈਏ ਕਿ ਜਿਸ ਦੇ ਤਹਿਤ ਪਿੰਡ ਸਾਂਗਰਾ ਦੇ ਨੇੜੇ ਕਿਸਾਨਾਂ ਵੱਲੋਂ ਬਣਾਏ ਗਏ ਆਰਜ਼ੀ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਸੇਵਾ ਕਾਰਜ ਦੀ ਆਰੰਭਤਾ ਅਰਦਾਸ ਉਪਰੰਤ ਕੀਤੀ ਗਈ। ਦੱਸ ਦਈਏ ਕਿ ਖਾਲਸਾ ਏਡ ਵੱਲੋਂ ਇਸ ਬੰਨ੍ਹ ਨੂੰ, ਜਿਸ ਦੀ ਲੰਬਾਈ 15 ਕਿਲੋਮੀਟਰ ਹੈ, ਉਹਨੂੰ ਮਜ਼ਬੂਤ ਕੀਤਾ ਜਾਣਾ ਹੈ ਤੇ ਉਸ ਦਾ ਸਾਰਾ ਖਰਚਾ ਖਾਲਸਾ ਏਡ ਵੱਲੋਂ ਕੀਤਾ ਜਾਵੇਗਾ। ਪੋਕਲੇਨ ਅਤੇ JCB ਮਸ਼ੀਨਾਂ ਮੁਹੱਈਆ ਕਰਵਾਈਆਂ ਗਈਆਂ ਹਨ ਅਤੇ ਅੱਜ ਤੋਂ ਬੰਨ੍ਹ ਉੱਤੇ ਮਿੱਟੀ ਪਾਉਣ ਦਾ ਕਾਰਜ ਸ਼ੁਰੂ ਕੀਤਾ ਗਿਆ ਹੈ। ਦੱਸ ਦਈਏ ਕਿ ਖਾਲਸਾ ਏਡ ਦੀ ਟੀਮ ਦਾ ਕਹਿਣਾ ਹੈ ਕਿ ਸਾਡੇ ਤੱਕ ਇਹਨਾਂ ਕਿਸਾਨਾਂ ਵੱਲੋਂ ਪਹੁੰਚ ਕੀਤੀ ਗਈ ਸੀ ਅਤੇ ਆਪਣੇ ਹਾਲਾਤਾਂ ਤੋਂ ਜਾਣੂ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਇਸ ਪ੍ਰੋਜੈਕਟ ਦੀ ਆਰੰਭਤਾ ਅੱਜ ਕੀਤੀ ਗਈ ਹੈ। ਜਲਦ ਹੀ ਇਸ ਬੰਨ੍ਹ ਨੂੰ ਮਜ਼ਬੂਤ ਕਰਕੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਜਾਵੇਗੀ। ਦੂਜੇ ਪਾਸੇ ਦੱਸ ਦਈਏ ਤਾਂ ਸਥਾਨਕ ਕਿਸਾਨਾਂ ਨੇ ਵੀ ਖਾਲਸਾ ਏਡ ਦੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦੇਣ ਦਾ ਬੀੜਾ ਚੁੱਕਿਆ ਹੈ।
ਤੇ ਅੱਜ ਇਸ ਬੰਨ੍ਹ ਦਾ ਕਾਰਜ ਆਰੰਭ ਹੈ।
ਮੇਰਾ ਨਾਮ ਦਵਿੰਦਰ ਸਿੰਘ ਹੈ। ਮੈਂ ਖਾਲਸਾ ਏਡ ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ, ਮੈਂ ਉਹਨਾਂ ਨੂੰ ਪੰਜਾਬ 'ਚ ਲੀਡ ਕਰਦਾ ਵਾਂ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਊਪੁਰ ਪਿੰਡ ਦੇ ਵਿੱਚ, ਜਿਹੜਾ 2023 ਦੇ ਵਿੱਚ ਹੜ੍ਹ ਆਏ ਸੀ। ਇੱਥੇ ਬੰਨ੍ਹ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ, ਜਿਹੜੇ ਅਜੇ ਤੱਕ ਪੂਰੇ ਨਹੀਂ ਸੀ ਹੋਏ। ਤੇ ਜਦੋਂ ਦੂਜੇ ਬੰਨੇ ਸਾਡਾ ਕੰਮ ਚੱਲਦਾ ਸੀ ਤੇ ਪਿੰਡ ਵਾਲਿਆਂ ਮੋਹਤਬਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਇਹ ਜਿਹੜੀ ਸੇਵਾ ਵਾ ਸਾਡੇ ਵੱਲ ਵੀ ਕੀਤੀ ਜਾਵੇ। ਫਿਰ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਇੱਥੇ ਕੰਮ ਸ਼ੁਰੂ ਹੋਇਆ।
ਕਿੰਨਾ ਕੁ ਰਕਬਾ ਜਿਹੜਾ ਇਸ ਦਾ, ਕਿੰਨੇ ਕੁ ਲੋਕ ਪ੍ਰਭਾਵਿਤ ਹੁੰਦੇ ਨੇ, ਖਾਲਸਾ ਏਡ ਤੋਂ ਕਿਹੜੀ ਕਿਹੜੀ ਸੇਵਾ ਇਹਨਾਂ ਦੀ ਕਰਦੀ ਹੈ?
ਇਹ ਜਿਹੜਾ ਰਕਬਾ ਬੰਨ੍ਹ ਦਾ ਵਾ, 14 ਤੋਂ 15 ਕਿਲੋਮੀਟਰ ਬੰਨ੍ਹ ਆ ਤੇ 4 ਤੋਂ 5 ਪਿੰਡ ਆਉਂਦੇ ਆ ਤੇ ਲਗਭਗ ਜਿਹੜੀ ਉਹਨਾਂ ਦੀ ਪੈਲੀ ਆ 2000 ਕਿੱਲੇ ਦੇ ਪਲੱਸ ਹੋਊਗੀ। ਤੇ ਇੱਥੇ ਜਿਹੜੀਆਂ ਸੇਵਾਵਾਂ ਵਾ ਸਾਡੇ ਵੱਲੋਂ JCB, ਫੋਕਲੈਨਾਂ ਵਾ, ਕੋਈ ਵੀ ਇਸ ਤੋਂ ਵੱਡੀ ਮਸ਼ੀਨਰੀ ਦੀ ਲੋੜ ਹੋਊਗੀ, ਉਹ ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ। ਪਲੱਸ ਜਿਹੜਾ ਵਾ ਟਰੈਕਟਰਾਂ ਦਾ, ਟਰਾਲੀਆਂ ਦਾ ਕਿਰਾਇਆ ਦਾ ਸਹਿਯੋਗ ਪਿੰਡ ਵੱਲੋਂ ਹੋਣਾ ਵਾ, ਜਿਹੜਾ ਡੀਜ਼ਲ ਦਾ ਸਹਿਯੋਗ ਹੈ ਖਾਲਸਾ ਏਡ ਵੱਲੋਂ ਸਮੂਹ ਸੰਗਤ ਵੱਲੋਂ ਹੋਣਾ।
ਮੈਂ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਹਲੇ ਵੀ
ਤੋਂ।
ਅਸੀਂ ਇਹੋ ਸੁਨੇਹਾ 'ਚ ਕਹਿੰਦੇ ਹਾਂ ਵੀ ਆਪਾਂ ਇਹ ਜਿਹੜੇ ਕਾਰਜ ਹੈ, ਇਹ ਰਲ ਮਿਲ ਕੇ ਜਿੱਦਾਂ ਅੱਜ ਇੱਥੇ ਸਾਰੇ ਇਕੱਠੇ ਹੋ ਕੇ ਕੀਤੇ ਆ, ਆਉਣ ਵਾਲੇ ਕਿਤੇ ਵੀ ਸਮੇਂ ਦੇ ਕੁਦਰਤੀ ਆਫਤ ਆਉਂਦੀ ਹੈ ਬੋਲਦੇ ਪਰਮਾਤਮਾ ਅੱਗੇ ਹੱਥ ਜੋੜਦੇ ਹਾਂ ਵੀ ਇਹ ਦੁਬਾਰਾ ਨਾ ਆਵੇ। ਜੇ ਕਿਤੇ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਖਾਲਸਾ ਏਡ ਹਰ ਜਗ੍ਹਾ 'ਤੇ ਹਾਜ਼ਰ ਆ ਤੇ ਉਹ ਸਾਡੇ ਨਾਲ ਸੰਪਰਕ ਕਰਨ। ਸਾਡੇ ਫੋਨ ਨੰਬਰ, ਵੈਬਸਾਈਟ ਸਾਰਾ ਕੁਝ ਚੱਲਦਾ ਵਾ, ਉਹ ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕਰਨ ਤੇ ਸਾਡੇ ਸੇਵਾਦਾਰ ਇੱਥੇ ਪਹੁੰਚਦੇ ਆ।
ਉਪਰੰਤ ਕਾਰਜ ਦੀ ਆਰੰਭਤਾ ਹੋਈ ਹੈ, ਕਿਵੇਂ ਦੇਖਦੇ ਹੋ?
ਮੈਂ ਕੁਲਦੀਪ ਸਿੰਘ ਸਾਂਗਰਾ, ਇੱਥੋਂ ਦੇ ਰਹਿਣ ਵਾਲਾ। ਸਾਡੇ ਇੱਥੇ 16 17 ਪਿੰਡ ਪੈਂਦੇ ਆ, ਜਿਨ੍ਹਾਂ ਪਿੰਡਾਂ ਦੀ ਇਸ ਬੰਨ੍ਹ ਲੱਗਣ ਤੋਂ ਤਾਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਤੇ ਜਦੋਂ ਤੋਂ ਇਹ ਬੰਨ੍ਹ ਲੱਗਿਆ ਸੀ, ਸਾਨੂੰ ਕੁਝ ਸੁੱਖ ਦਾ ਸਾਹ ਆਇਆ ਸੀ ਕਿ ਅਸੀਂ ਸ਼ਾਇਦ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ। ਪਰ 2023 ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਮਚਾਈ। ਜਿੱਥੇ ਬੰਨ੍ਹ ਟੁੱਟਿਆ, ਬੰਨ੍ਹ ਦੇ ਵਿੱਚ ਤੋੜ ਪਏ, ਉੱਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ, ਜਿਨ੍ਹਾਂ ਦੇ ਵਿੱਚ ਟੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਨੇ, ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤੱਕ ਚੁੱਕੀ ਨਹੀਂ ਗਈ। ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ, ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀਏ, ਕਿਉਂਕਿ ਪਾਣੀ ਬਰਸਾਤਾਂ ਦੇ ਦਿਨ ਫੇਰ ਆ ਗਿਆ, ਹੜ੍ਹ ਇੱਥੇ ਫੇਰ ਆਉਣਗੇ, ਫਸਲ ਸਾਡੀ ਫੇਰ ਮਰੀ ਜਾਊਗੀ। ਪਰ ਅਸੀਂ ਬਹੁਤ ਵਾਰ ਮਤਲਬ ਖਾਲਸਾ ਏਡ ਦੇ ਨਾਲ ਸੰਪਰਕ ਕੀਤਾ, ਬੇਨਤੀਆਂ ਕੀਤੀਆਂ ਤੇ ਖਾਲਸਾ ਏਡ ਦੇ ਪ੍ਰੋਜੈਕਟ ਜ਼ਿਆਦਾ ਚੱਲਣ ਕਰਕੇ ਥੋੜ੍ਹਾ ਜਿਹਾ ਕੰਮ ਡਿਲੇ ਹੋ ਗਿਆ। ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਡੇ ਏਰੀਏ ਦੇ ਵਿੱਚ ਆ ਕੇ ਸੇਵਾ ਕਰਾਂਗੇ, ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ। ਤੇ ਅਸੀਂ ਇਸ ਇਲਾਕੇ ਭਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ ਦਿਵਾਇਆ ਕਿ ਅਸੀਂ ਜਿੰਨਾ ਸਾਡੇ ਤੋਂ ਹੋਇਆ ਸਹਿਯੋਗ ਕਰਾਂਗੇ ਤੇ ਬਾਕੀ ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜੇ ਬੰਨ੍ਹ ਦੇ ਤੋੜ ਵੱਜ ਜਾਣ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੜ੍ਹ ਆ ਉਹਦੀ ਮਾਰ ਤੋਂ ਅਸੀਂ ਬਚ ਜਾਈਏ ਤੇ ਸਾਡੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਆ ਉਹ ਉੱਚਾ ਹੋ ਸਕੇ।
ਜਿਹੜਾ ਬੰਨ੍ਹ ਹੈ, ਕਿਹੜਾ ਬੰਨ੍ਹ ਹੈ ਤੇ ਕਿੰਨਾ ਰਕਬਾ ਇਹਦਾ ਤੇ ਕਿੰਨਾ ਰਕਬਾ ਇਸ ਦਾ ਪ੍ਰਭਾਵਿਤ ਹੁੰਦਾ?
ਇਹ ਜਿਹੜਾ ਜੀ ਟਾਪੂਨੁਮਾ ਇਲਾਕਾ ਵਾ, ਇਹ ਟਾਪੂਨੁਮਾ ਇਲਾਕੇ ਦੇ ਵਿੱਚ ਅਸੀਂ ਵੈਸੇ ਤਾਂ ਆਪਣੇ ਤੌਰ ਤੇ ਇਹ ਬੰਨ੍ਹ ਲਾਇਆ ਸੀਗਾ, ਪਰ ਇਹ ਜ਼ਮੀਨ ਕੋਈ ਮਤਲਬ ਦਰਿਆ ਦੀ ਨਹੀਂ ਹੈ ਤੇ ਨਾ ਕੋਈ ਸਰਕਾਰੀ ਜ਼ਮੀਨ ਹੈ, ਕਿ ਸਾਡੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ। ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਪਬਲਿਕ ਨੇ ਜਿਹੜਾ ਸੰਗਤ ਨੇ ਯੋਗ ਦੇ ਨਾਲ 2018 ਦੇ ਵਿੱਚ ਬੰਨ੍ਹ ਲਾਇਆ ਸੀਗਾ ਤੇ 18 ਤੋਂ ਅਸੀਂ ਚਾਰ ਫਸਲਾਂ 19 ਦੇ ਵਿੱਚ 20 21 ਦਾ ਚਾਰ ਫਸਲਾਂ ਜਿਹੜੀਆਂ ਸਾਡੀਆਂ ਹੋਈਆਂ। ਉਸ ਤੋਂ ਉਪਰੰਤ ਜਿਹੜਾ ਵਾ ਇਹ 23 ਦੇ ਵਿੱਚ ਜਿਹੜਾ ਟੁੱਟ ਕੇ ਤੇ ਸਾਡੀ ਫੇਰ ਜਿਹੜੀ ਇਹ ਬਰਬਾਦੀ ਹੋ ਗਈ।
ਹੁਣ ਜਿਹੜਾ ਬੰਨ੍ਹ ਵੱਜਣ ਜਾ ਰਿਹਾ ਹੈ, ਕਿੰਨੀ ਥਾਵਾਂ ਤੋਂ ਬਰੀਚ ਹੈ ਇਹਦੀ, ਕਿੰਨਾ ਕੁ ਰਕਬਾ, ਕਿੰਨਾ ਕੁ ਟਾਈਮ ਲੱਗੇਗਾ?
ਜਿਹੜਾ ਤਾਂ ਬਿਲਕੁਲ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮਹਾਂਪੁਰਸ਼ ਬਾਬਾ ਸੁੱਖਾ ਸੋਹਣਾ ਨੇ ਬਹੁਤ ਸਹਿਯੋਗ ਕੀਤਾ ਸੀ 2023 ਦੇ ਵਿੱਚ ਸੰਗਤ ਰੂਪ ਦੇ ਵਿੱਚ, ਤੇ ਇੱਥੋਂ ਦੇ ਰਾਣਾ ਇੰਦਰ ਪ੍ਰਤਾਪ ਹਲਕਾ ਵਿਧਾਇਕ ਜਿਹੜੇ ਆ ਉਹਨਾਂ ਨੇ ਪੈਸਾ ਲਾਇਆ ਸੀ ਤੇ ਜਿਹੜੇ ਤੋੜ ਜ਼ਿਆਦਾ ਪ੍ਰਭਾਵਿਤ ਕਰਦੇ ਸੀ ਇਲਾਕੇ ਨੂੰ, ਉਹਨੂੰ ਬੰਨ੍ਹ ਦਿੱਤਾ ਗਿਆ ਸੀ। ਪਰ ਉਹ ਵੀ ਅਜੇ ਪੂਰੇ ਮੁਕੰਮਲ ਨਹੀਂ ਸੀ, ਕੰਪਲੀਟ ਨਹੀਂ ਹੋਏ, ਉਹਨਾਂ ਦੇ ਵੀ ਖਤਰਾ ਅਜੇ ਓਨਾ ਹੀ ਬਣਿਆ। ਤੇ ਦੋ ਤੋੜ ਇੱਥੇ ਤਿੰਨ ਇਹੋ ਜਿਹੇ ਸੀ ਜਿਹੜੇ ਬਿਲਕੁਲ ਟੁੱਟੇ ਪਏ ਸੀ, ਉਹਨਾਂ ਦੇ ਵਿੱਚ ਮਤਲਬ ਕੋਈ ਬੰਨ੍ਹਿਆ ਨਹੀਂ ਸੀ ਗਿਆ ਤੇ ਕਿਸੇ ਵੇਲੇ ਵੀ ਉਹ ਪਾਣੀ ਆ ਕੇ ਵੜ ਸਕਦਾ ਸੀ। ਇਸ ਵਾਸਤੇ ਇਹ ਜਿਹੜੇ ਤਿੰਨ ਕੁ ਜਗ੍ਹਾ ਤੇ ਤੇ ਇਦਾਂ ਹੀ ਆ, ਇਹ ਐਵਰੇਜ ਲਾ ਲਈਏ ਵੀ ਕਿਲੋਮੀਟਰ ਦਾ ਏਰੀਆ ਇਦਾਂ ਦਾ ਵਾ ਜਿੱਥੇ ਬਿਲਕੁਲ ਹੀ ਬੰਨ ਨਹੀਂ ਹੈਗਾ, ਉਹਨੂੰ ਬੰਨਣਾ ਵਾ। ਉਸ ਤੋਂ ਉਪਰੰਤ ਜਿਹੜਾ ਵਾ ਜ਼ਮੀਨਾਂ ਦੇ ਵਿੱਚੋਂ ਸਾਡੇ ਕਿਸਾਨਾਂ ਨੇ ਮਿੱਟੀ ਦੇਣੀ ਆ ਖੇਤਾਂ ਦੇ ਵਿੱਚੋਂ, ਤੇ ਇਹ ਖਾਲਸਾ ਏਡ ਦੇ ਸਹਿਯੋਗ ਦੇ ਨਾਲ ਟਰੈਕਟਰ ਟਰਾਲੀਆਂ ਸਾਡੇ ਲੱਗਣੇ ਆ ਤੇ ਇਹ ਬੰਨ ਦੇ ਉੱਤੇ ਮਿੱਟੀ ਪਾਈ ਜਾਣੀ ਪੱਕੀ।
ਤੁਹਾਡਾ ਤੇ ਅੱਜ ਜਿਹੜੀ ਇਹ ਪ੍ਰਬੰਧ ਕਾਰਜ ਹੋਇਆ, ਕੀ ਮੁੱਖ ਮਕਸਦ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਖਾਲਸਾ ਏਡ ਇੰਟਰਨੈਸ਼ਨਲ ਦਾ ਹੈਡ ਆਫ ਆਪਰੇਸ਼ਨ ਹੈ ਜੀ। ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ, ਪ੍ਰੀਵੈਂਟਿਵ ਮੈਜ਼ਰ ਨੂੰ ਲੈ ਕੇ ਆਪਾਂ ਜਿਹੜਾ ਸ਼ੁਰੂ ਕਰ ਰਹੇ ਹਾਂ। ਜਿਵੇਂ ਪਿਛਲੇ ਸਾਲ 'ਚ ਵੀ ਇੱਥੇ ਹੜ੍ਹ ਆਏ, ਤੇ ਇਹ ਜਿਹੜਾ ਬੰਨ੍ਹ ਜਿੱਥੇ ਆਪਾਂ ਖੜ੍ਹੇ ਹਾਂ ਬਾਊਪੁਰ ਪਿੰਡ ਦੇ ਵਿੱਚ, ਇੱਥੇ ਕਰੀਬ 14 ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪੱਤਣਾ ਵੱਲ। ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ ਬੰਨ੍ਹ ਨਹੀਂ ਸੀ, 18 'ਚ ਹੀ ਬੰਨ੍ਹਿਆ ਗਿਆ ਇੱਕ ਬੰਨ੍ਹ, ਤੇ 2019 ਦੇ ਹੜ੍ਹਾਂ ਵੇਲੇ ਵੀ ਇੱਥੇ ਨੁਕਸਾਨ ਹੋਇਆ, ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਹੜ੍ਹ ਆਏ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹਾਲੇ ਵੀ ਪਾੜ ਜਿਹੜੇ ਦੋ ਥਾਵਾਂ ਤੇ ਪਏ ਹੋਏ ਨੇ ਤੇ ਬੰਨ੍ਹ ਦੀ ਹਾਲਤ ਜਿਹੜੀ ਕਾਫੀ ਖਸਤਾ ਹੋ ਚੁੱਕੀ ਹੈ। ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਦਸ਼ਾ ਹੈ, ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਿਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ। ਜਿਵੇਂ ਪਹਿਲਾਂ ਵੀ ਫਸਲਾਂ ਮਰਦੀਆਂ ਆਈਆਂ ਨੇ, ਤੇ ਉਮੀਦ ਹੈ ਵੀ ਜਿਹੜਾ ਬੰਨ੍ਹ ਆਪਾਂ ਬੰਨ੍ਹਣਾ ਇੱਥੇ, ਇੱਥੇ ਜਿਹੜਾ ਪਾੜ ਪੂਰਿਆ ਜਾਣਾ ਤੇ ਬੰਨ੍ਹ ਬੰਨ੍ਹਿਆ ਜਾਣਾ, ਵੀ ਇਹਦੇ ਨਾਲ ਉਹ ਬਚਾਅ ਕੁਛ ਨਾ ਕੁਛ ਫਸਲਾਂ ਦਾ ਹੋਊਗਾ। ਤੇ ਉਹਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਜਿਹੜਾ ਸੇਵਾ ਕਾਰਜ ਇੱਧਰ ਆਰੰਭ ਕੀਤਾ। ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ, ਉੱਧਰ ਜਿਹੜੀ 16 ਕਿਲੋਮੀਟਰ ਦੀ ਲੰਬਾਈ ਬੰਨ੍ਹ ਦੀ ਮਜ਼ਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ, ਤੇ ਹੁਣ ਇੱਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ।
ਤੁਹਾਡੇ ਤੱਕ ਕਿੱਦਾਂ ਪਹੁੰਚ ਕੀਤੀ ਲੋਕਾਂ ਨੇ?
ਵੈਸੇ ਤਾਂ ਜੀ ਅਸੀਂ ਜਿੱਥੇ ਜਿੱਥੇ ਵੀ ਹੜ੍ਹ ਆਉਂਦੇ ਨੇ, 2019 ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਆਏ, ਟੀਮਸ ਫੀਲਡ 'ਚ ਜਾ ਕੇ ਮੁਲਾਂਕਣ ਕਰਦੇ ਨੇ, ਅਸੈਸਮੈਂਟ ਕਰਦੀਆਂ ਨੇ। ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ। ਅਸੀਂ ਜਦੋਂ ਮੁੰਡਾ ਪਿੰਡ 'ਚ ਕੰਮ ਚੱਲ ਰਿਹਾ ਸੀ, ਉਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਇੱਕ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜਦੋਂ ਉੱਧਰ ਬੰਨ੍ਹ ਬੰਨ੍ਹਿਆ ਗਿਆ ਤਾਂ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਵਧ ਜੂਗੀ। ਤੇ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇੱਥੇ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਆਉਂਦੀ ਹੈ, ਜੇ ਬੰਨ੍ਹ ਦੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਭਲਾ ਮਾਰਨ, ਅਸੀਂ ਇਕੱਠੇ ਹੋ ਕੇ ਨਾਲ ਹੋ ਕੇ ਇੱਧਰ ਵੀ ਬੰਨਾਂਗੇ। ਸੋ ਪਿੰਡ ਵੱਲੋਂ, ਬਾਊਪੁਰ ਪਿੰਡ ਵੱਲੋਂ, ਹੋਰ ਪਿੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਪਰਕ ਕੀਤਾ ਗਿਆ ਸੀ ਵੀ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ, ਕਿ ਦੂਜੇ ਪਾਸੇ ਬੰਨ੍ਹ ਜ਼ਿਆਦਾ ਮਜ਼ਬੂਤ ਹੋਊਗਾ, ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ। ਤੇ ਜੇ ਦਰਿਆ ਦੇ ਵਿੱਚੋਂ ਕਿਸੇ ਨਾ ਪਾਸੇ ਪਾੜ ਹੈਗਾ ਤਾਂ ਉੱਧਰ ਆਊਗਾ। ਤੇ ਇਹਨਾਂ ਪਿੰਡਾਂ ਦੀ ਫਸਲਾਂ ਮਰਦੀਆਂ ਰਹੀਆਂ। ਤੇ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕਿ ਵੀ ਜਦੋਂ ਉੱਥੇ ਬੰਨ੍ਹ ਦੀ ਸੰਪੂਰਨਤਾ ਹੋ ਗਈ, ਬੰਨ੍ਹ ਦੇ ਕਾਰਜ ਦੇ ਫਿਰ ਇੱਥੇ ਜਿਹੜਾ ਸ਼ੁਰੂ ਕੀਤਾ ਜਾਊਗਾ। ਹੁਣ ਅੱਗੇ ਝੋਨੇ ਦੀ ਬਿਜਾਈ ਹੋਣੀ ਹੈ ਤੇ ਸਾਡੀ ਕੋਸ਼ਿਸ਼ ਹੈ ਵੀ ਝੋਨੇ ਦੀ ਬਿਜਾਈ ਤੋਂ ਪਹਿਲਾਂ ਜਿਵੇਂ ਪਿੰਡਾਂ ਵੱਲੋਂ ਹੰਭਲਾ ਮਾਰਿਆ ਗਿਆ ਕਿ ਪਿੰਡਾਂ 'ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ, ਉਹ ਮਿੱਟੀ ਲਿਆ ਕੇ ਹੜ੍ਹ ਦੇ, ਸੌਰੀ, ਇਹ ਬੰਨ੍ਹ ਦੇ ਉੱਤੇ ਜਿਹੜੀ ਪਾਈ ਜਾਊਗੀ, ਜਿਹਦੇ ਨਾਲ ਬੰਨ੍ਹ ਦੀ ਮਜ਼ਬੂਤੀ ਬਣ ਜਾਣੀ ਹੈ।
ਕਿੰਨਾ ਕੁ ਐਸਟੀਮੇਟ ਲੱਗਦਾ ਹੈ, ਕਿੰਨੇ ਕੁ ਸਮੇਂ 'ਚ ਕੰਮ ਮੁਕੰਮਲ ਹੋਏਗਾ?
ਸਾਡੀ ਤਾਂ ਕੋਸ਼ਿਸ਼ ਹੈ ਜੀ ਵੀ ਇਹ ਜੂਨ ਦੇ ਵਿੱਚ ਹੀ ਮੁਕੰਮਲ ਹੋ ਜਾਵੇ, ਕਿਉਂਕਿ ਉਹ ਤੋਂ ਬਾਅਦ ਜੁਲਾਈ 'ਚ ਮੌਨਸੂਨ ਵੀ ਆ ਜਾਣੀ ਹੈ ਤੇ ਜੇ ਅਰਲੀ ਮੌਨਸੂਨ ਆ ਜਾਵੇ ਫਿਰ ਇਹ ਕੰਮ ਪ੍ਰਭਾਵਿਤ ਹੋਊਗਾ। ਦੂਜਾ ਇਹ ਵੀ ਇੱਥੇ ਫਸਲਾਂ ਦੀ ਬਿਜਾਈ ਹੋਣੀ ਹੈ, ਜਿਹੜਾ ਬੰਨ੍ਹ ਦੇ ਵਿੱਚ ਮਿੱਟੀ ਪਾਈ ਜਾਣੀ ਹੈ ਉਹ ਖੇਤਾਂ 'ਚੋਂ ਚੱਕ ਕੇ ਪੱਕੀ ਮਿੱਟੀ ਪਾਉਣ ਦਾ ਫਾਇਦਾ ਹੀ ਤਾਂ ਇਹਦੇ ਬੰਨ੍ਹ ਬੰਨ੍ਹਣ ਦਾ, ਤੇ ਉਹ ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡਾ ਉਮੀਦ ਹੈ ਵੀ ਇਹ ਇਸ ਏਰੀਏ 'ਚ ਜਿਹੜਾ ਕੰਮ ਮੁਕੰਮਲ ਹੋਊਗਾ। ਦੋ ਪੱਟੀਆਂ, ਫੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ, ਉਹਨਾਂ ਦਾ ਪ੍ਰਬੰਧ ਖਾਲਸਾ ਏਡ ਵੱਲੋਂ ਕੀਤਾ ਗਿਆ ਤੇ ਟਰੈਕਟਰਾਂ ਦਾ, ਕਰਾਹਿਆਂ ਦਾ, ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ, ਜਿੰਨੀਆਂ ਪਿੰਡਾਂ ਦੇ ਜ਼ਿਮੀਂਦਾਰ ਨੇ, ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ। ਤਾਂ ਸਾਡੀ ਕੋਸ਼ਿਸ਼ ਹੈ ਵੀ ਇਹ ਜੂਨ ਦੇ ਵਿੱਚ ਵਿੱਚ ਹੀ ਇਹਨੂੰ ਮੁਕੰਮਲ ਕਰੀਏ।